ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ ਮੁੱਖ ਮੰਤਰੀ ਭਗਵੰਤ ਮਾਨ ਨੇ 497 ਨੌਜਵਾਨਾਂ ਨੂੰ ਵੰਡੇ ਨਿਯੁਕਤੀ ਪੱਤਰ ਕਿਹਾ ਸਰਕਾਰ ਲਗਾਤਾਰ ਪੈਦਾ ਕਰ ਰਹੀ ਰੁਜ਼ਗਾਰ ਦੇ ਮੌਕੇ ਬਾਦਲਾਂ ਦੇ ਘਰ ਹੋਏ ਵਿਆਹ ਸਮਾਗਮ ਸ਼ਾਮਲ ਨਾ ਹੋਣ ਤੇ ਬੋਲੇ ਸੀਐਮ ਮੈਨੂੰ ਤਾਂ ਇਹ ਵਿਆਹ ਚ ਬੁਲਾਉਂਦੇ ਤੱਕ ਨਹੀਂ ਅਜਿਹੇ ਲੋਕਾਂ ਦੇ ਘਰ ਮੈਂ ਜਾਂਦਾ ਵੀ ਨਹੀਂ ਤਕਬੀਰ ਜਾਖੜ ਵਿਚਾਲੇ ਮਜ਼ਾਕ ਤੇ ਸੀਐਮ ਦੀ ਚੁਟਕੀ ਕਿਹਾ ਬੇਸ਼ਰਮੀ ਨਾਲ ਕਹਿੰਦੇ ਅਸੀਂ ਡੈਪੋਟੇਸ਼ਨ ਤੇ ਭੇਜੇ ਨੇ ਬੰਦੇ ਲੋਕ ਮਰਨ ਵਰਤ ਤੇ ਬੈਠੇ ਇਹ ਕਰ ਰਹੇ ਨੇ ਮਜ਼ੇ ਦਿੱਲੀ ਦੇ ਨਵੇਂ ਸੀਐਮ ਦੇ ਐਲਾਨ ਲਈ ਬੀਜੇਪੀ ਵੱਲੋਂ ਅਬਜ਼ਰਵਰ ਨਿਯੁਕਤ ਰਵੀਸ਼ੰਕਰ ਪ੍ਰਸਾਦ ਤੇ ਉਹ ਵੀ ਧਨਕੜ ਨੂੰ ਲਾਇਆ ਅਬਜ਼ਰਵਰ ਸ਼ਾਮ ਨੂੰ ਬੀਜੇਪੀ ਵਿਧਾਇਕ ਦਲ ਦੀ ਬੈਠਕ ਠੋਵੇਗਾ ਸੀਐਮ ਦਾ ਐਲਾਨ ਇਸ ਮਰਤਕਾਂ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਸੀਐਮ ਹਾਊਸ ਪਹੁੰਚੇ ਰਵਨੀਤ ਸਿੰਘ ਬਿੱਟੂ ਪਰ ਪੁਲਿਸ ਨੇ ਗੇਟ ਤੇ ਹੀ ਰੋਕਿਆ ਬਿੱਟੂ ਬੋਲੇ ਮੇਰੇ ਸਵਾਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ ਸੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੇ ਜਥੇਦਾਰ ਰਗਵੀਰ ਸਿੰਘ ਨੂੰ ਸੌਂਪੀ ਰਿਪੋਰਟ ਬੀਤੇ ਦਿਨ ਪਟਿਆਲਾ ਚ ਹੋਈ ਸੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਧਾਮੀ ਤੇ ਬਡੂੰਗਰ ਕਮੇਟੀ ਤੋਂ ਕਰ ਚੁੱਕੇ ਨੇ ਕਿਨਾਰਾ ਸ਼ਿਆਰਪੁਰ ਚ ਹਰਜਿੰਦਰ ਸਿੰਘ ਧਾਮੀ ਨੂੰ ਮਿਲੇ ਅਕਾਲੀ ਆਗੂ ਮੁਲਾਕਾਤ ਤੋਂ ਬਾਅਦ ਡਾਕਟਰ ਸੀਮਾ ਬੋਲੇ ਮੰਨ ਦੇ ਬੋਝ ਤੇ ਚੱਲਦਿਆਂ ਧਾਮੀ ਸਾਹਿਬ ਨੇ ਲਿਆ ਫੈਸਲਾ ਸਾਰੀ ਪਾਰਟੀ ਉਹਨਾਂ ਦੇ ਨਾਲ ਯਾਸਮੀਨ ਸੈਂਡਲਸ ਖਿਲਾਫ ਜਲੰਧਰ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਪਿਛਲੇ ਦਿਨੀ ਰਿਲੀਜ਼ ਗੀਤ ਚ ਅਸ਼ਲੀਲ ਬਾਸ਼ਾ ਦੇ ਇਲਜ਼ਾਮ ਯਾਸਮੀਨ ਖਿਲਾਫ ਐਫ ਆਈ ਆਰ ਦੀ ਕੀਤੀ ਨਿਊਜ਼ 18 ਪੰਜਾਬ ਦੇਖ ਰਹੇ ਹੋ ਤੁਸੀਂ ਮੈਂ ਹਰਨबीर ਸਿੰਘ ਰਾਣਾ ਬੁਲੇਟਿਨ ਦੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਨੇ ਰਿਪੋਰਟ ਸੌਂਪੀ ਹੈ ਇਸ ਦੇ ਨਾਲ ਹੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਿੱਧਾ ਲੈ ਚਲਦੇ ਆਂ ਇਸ ਪੋਸਟ ਦੇ ਵਿੱਚ ਜਿਹੜੇ ਜਿਨਾ ਦੇ ਖਿਲਾਫ ਐਫ ਆਈ ਆਰਸ ਦਰਜ ਹੈ ਜਾਂ ਜਿਹੜੇ ਪੁਲਿਸ ਆਫਿਸਰਸ ਜਿਨ੍ਹਾਂ ਤੇ ਮਿਸਕੰਡਕਟ ਦੇ ਅਲੀਗੇਸ਼ਨਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਲਿਸਟ ਆਊਟ ਕਰਕੇ एज पर फैक्ट्स केस अपनी बवंजा इंस्टेंसि फिफ्टी टू पुलिस फ्रॉम कॉन्स्टेबल अप टू इंस्पेक्टर एंड दिस इज एन एक्सरसाइज बेस्ड ऑन फैक्ट्स एंड रिकॉर्ड केसरोस फॉर करप्ट प्रैक्टिस एंड जीरो ਇਹਦੀ ਮਿਸਕੰਡਕਟ ਐਂਡ ਮੈਲ ਪ੍ਰੈਕਟਿਸਸ ਇਜ਼ ਬੀਇੰਗ ਫਾਲੋਡ ਤੇ ਜਿਹੜੀ ਪੰਜਾਬ ਸਰਕਾਰ ਦੀ ਹਿਦਾਇਤਾਂ ਹੈ ਕਿ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਜਿੱਥੇ ਵੀ ਕੋਈ ਇਨਸਟੈਂਸ ਜਿਵੇਂ ਰੀਸੈਂਟਲੀ ਫਰੀਦਕੋਟ ਦੇ ਵਿੱਚ ਇੱਕ ਐਸਐਚਓ ਦੇ ਖਿਲਾਫ ਕਰਪਸ਼ਨ ਦੀ ਅਲੀਗੇਸ਼ਨ ਆਈ ਸੀਗੀ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਕਾਰਵਾਈ ਕਰਤੇ ਹੋਏ ਐਫਆਈਆਰ ਦਰਜ ਕੀਤੀ ਗਈ ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਮੈਂ ਇਹ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ ਆਈ ਵਾਂਟ ਟੂ ਸੈਂਡ ਦਿਸ ਮੈਸੇਜ ਟੂ ਪੰਜਾਬ ਪੁਲਿਸ ਆਲਸੋ that uh, there is no tolerance for any corrupt practice or mal malpractice and a very strict action would be taken against anyone found indulging in such practices is the nal de naal de naal hi sade efforts hege ki uh, transparent and accountable governance nu police de vich implement karan layi jehdi police services jehdi deliver hondi hai lokan nu sadi 43 police services online ohna di delivery hondi hai so inna nu expand kita jao ga ਅ ਦਿੱਲੀ ਪੁਲਿਸ ਦੀ ਤਰ੍ਹਾਂ ਤੇ ਜਿਹੜੀ ਦਿੱਲੀ ਪੁਲਿਸ ਦੇ ਵਿੱਚ ਮੋਟਰ ਵਹੀਕਲ theft ਦੀ eFIR ਰਜਿਸਟਰ ਹੁੰਦੀ ਹੈ ਜਿਸ ਤੇ ਵਿੱਚ ਕੰਪਲੇਨੈਂਟ ਨੂੰ ਆਨਲਾਈਨ ਉਹ ਆਪਣੀ ਕੰਪਲੇਨਟ ਸਬਮਿਟ ਕਰਦਾ ਹੈਗਾ ਤੋਂ ਇਸ ਨੂੰ ਅਸੀਂ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਦੇ ਨਾਲ ਤੇ ਸਟੇਟ ਗਵਰਨਮੈਂਟ ਨਾਲ ਟੇਕ ਅਪ ਕਰਕੇ ਅਸੀਂ 1 ਮਹੀਨੇ ਦਾ ਟਾਰਗੇਟ ਰੱਖਿਆ ਹੈਗਾ ਕਿ ਪੰਜਾਬ ਸਟੇਟ ਦੇ ਵਿੱਚ eFIR for motor vehicle thefts would be introduced in the next 1 month ਇਸ ਦੇ ਵਿੱਚ ਇੱਕ ਈ ਪੁਲਿਸ ਸਟੇਸ਼ਨ ਸਟੇਟ ਲੈਵਲ ਦਾ ਨੋਟੀਫਾਈ ਕੀਤਾ ਜਾਊਗਾ ਤੇ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਸਾਂਝ ਕੇਂਦਰ ਹੈਗੇ ਉਥੇ ਜਾਂ ਆਨਲਾਈਨ ਜਿਹੜੀ ਕੰਪਲੇਂਟ ਸਬਮਿਟ ਹੋਣਗੀ ਉਹ ਉਹ ਦੇ ਵਿਲ ਬੀ ਪੁਸ਼ਡ ਟੂ ਦੀ ਈ ਪੁਲਿਸ ਸਟੇਸ਼ਨ ਜਿੱਥੋਂ ਜੋ ਐਫ ਆਈ ਆਰ ਰਜਿਸਟਰ ਹੋ ਕੇ ਜਨਰੇਟ ਹੋ ਕੇ ਜੂਰਿਸਡਿਕਸ਼ਨਲ ਪੁਲਿਸ ਸਟੇਸ਼ਨ ਦੇ ਵਿੱਚ ਚਲੀ ਜਾਊਗੀ ਸੋ ਇਸ ਦੇ ਵਿੱਚ ਦਿੱਲੀ ਪੁਲਿਸ ਦੀ ਤਰਜ਼ ਤੇ 21 ਦਿਨਾਂ ਦੇ ਵਿੱਚ ਆਟੋਮੈਟਿਕ ਜੇ ਕੇਸ ਟ੍ਰੇਸ ਨਹੀਂ ਹੁੰਦਾ ਤੇ ਕੈਂਸਲੇਸ਼ਨ ਰਿਪੋਰਟ ਜਿਹੜੀ ਕੰਪਲੇਨੈਂਟ ਦੇ ਇਨਬਾਕਸ ਚ ਪਹੁੰਚ ਜਾਊਗੀ ਸੋ ਉਸ ਲਈ ਅਸੀਂ ਮਾਨਯੋਗ ਹਾਈ ਕੋਰਟ ਨਾਲ ਇਹ ਮੈਟਰ ਟੇਕ ਅਪ ਕਰਕੇ ਸੋ ਥੈਟ ਉਹ ਪੁਸ਼ ਕਰਨ ਲਈ ਜਿਹੜੇ ਆਨਰੇਬਲ ਕੋਰਟਸ ਨੂੰ ਐਫ ਆਈ ਆਰ ਜਾਂਦੀ ਹੈ ਜਿਹੜੀ ਸਾਡੀ ਕੰਪਲੀਸ਼ਨ ਰਿਪੋਰਟ ਹੈ ਉਹ ਉਹਨਾਂ ਦੀ ਪ੍ਰਵਾਨਗੀ ਲੈ ਕੇ ਟੈਕਨੀਕਲ ਇਨਫਰਾਸਟ੍ਰਕਚਰ ਨੂੰ ਇਨ ਪਲੇਸ ਕਰਕੇ ਅਸੀਂ ਅਸੀਂ ਇੰਪਲੀਮੈਂਟ ਕਰਾਂਗੇ ਇੱਕ ਇਸ ਦੇ ਨਾਲ ਨਾਲ ਅਸੀਂ ਇੱਕ ਸਿਟੀਜ਼ਨ ਫ੍ਰੈਂਡਲੀ ਪੁਲਿਸਿੰਗ ਇੱਕ ਇੰਡੀਅਨ ਪੁਲਿਸ ਫਾਊਂਡੇਸ਼ਨ ਹੈਗੀ ਜਿਸ ਦੇ ਪੈਟਰਨ ਮਿਸਟਰ ਪ੍ਰਕਾਸ਼ ਸਿੰਘ ਹੈਗੇ ਉਹਨਾਂ ਦੇ ਨਾਲ ਇੱਕ ਪਾਇਲਟ ਪ੍ਰੋਜੈਕਟ ਤਿੰਨ ਜ਼ਿਲ੍ਹਿਆਂ ਦੇ ਵਿੱਚ इन uh, रोपड़ फतेहगढ़ तो मोहाली असी लॉन्च किया है जिस एक, एक एक तरीका पुलिस सर्विस का थर्ड पार्टी ऑडिट किया जाऊगा तो नाल रिसर्च फॉर डेवलपिंग अ बैटर पुलिस सर्विस इन द एरिया ऑफ एफ आई आर रजिस्ट्रेशन रेस्पोंस ऑफ पुलिस टू कंप्लेट्स बिहेवियर एंड कंडक्ट ऑफ पुलिस ऑफिसर एंड दैवल ऑफ कम्युनिटी इंगेजमेंट ਸਾਡੀ ਜਿਹੜੀ ਰੀਸੈਂਟਲੀ ਸੀਐਮ ਸਾਹਿਬ ਨੇ ਜਿਹੜੀ ਸੇਫ ਪੰਜਾਬ ਜਿਹੜੀ ਐਂਟੀ ਡਰੱਗ ਹੈਲਪਲਾਈਨ ਜਿਹੜਾ ਜਿਹੜਾ ਬੇਸਿਕਲੀ ਵਟਸਐਪ ਚੈਟਬਾਕਸ ਹੈਗਾ 9779100200 ਉਸਤੇ ਜਿਹੜੀ ਸਾਡੇ ਕੋਲ ਕੰਪਲੇਂਟਸ ਆ ਰਹੀ ਹੈਗੀ ਉਹਨਾਂ ਤੇ ਅਸੀਂ ਐਫਆਈਆਰਸ ਦਰਜ ਕਰ ਰਹੇ ਹਾਂ ਤਾਂਕਿ ਜਿਹੜੇ ਪੁਆਇੰਟਸ ਆਫ ਸੇਲ ਤੇ ਜਿਹੜੇ ਜਿਹੜੀ ਡਰੱਗਸ ਦੀ ਕੰਪਲੇਂਟ ਹੁੰਦੀ ਹੈ ਉਸਤੇ ਇਫੈਕਟਿਵ ਕਾਰਵਾਈ ਹੋ ਜਾਵੇ ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜਾ ਵਟਸਐਪ ਨੰਬਰ ਹੈਗਾ 9779100200 ਇਸ ਦਾ ਜਿਹੜਾ ਹੈਗਾ ਕੋਈ ਵੀ ਕੰਪਨੀ ਜਿਹੜੀ ਇਸ ਦੇ ਵਿੱਚ ਅਨੋਨਿਮਸ ਰੱਖੀ ਜਾਂਦੀ ਹੈ ਇਨਫਾਰਮੈਂਟੀ ਆਇਡੈਂਟੀਟੀ ਸੋ ਵੀਡੀਓਜ਼ ਵੀ ਭੇਜੇ ਜਾ ਸਕਦੀ ਹੈ ਮੀਡੀਆ ਭੇਜੀ ਜਾ ਸਕਦੀ ਹੈ ਜਾਂ ਮੈਸੇਜਸ ਭੇਜੇ ਜਾ ਸਕਦੇ ਹਨ ਕੰਪਲੇਨੈਂਟ ਦੀ ਆਇਡੈਂਟੀਟੀ ਨੂੰ ਅਨੋਨਿਮਸ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਨਾਲੇ ਉਸ ਦਾ ਜਿਹੜਾ ਫੀਡਬੈਕ ਹੈਗਾ ਉਹ ਲੋਕਾਂ ਨੂੰ ਦਿੱਤਾ ਜਾਂਦਾ ਹੈ ਨੰਬਰ ਹੈਗਾ ਨੰਬਰ ਇਜ਼ 9779100200 ਪੰਜਾਬ In accordance with the instructions of the Punjab government issued on 13th February, uh, emphasizing uh, transparency, accountability, and integrity in public service delivery, the uh, police uh, uh, authorities in the state of Punjab, in all the districts and commissionerates, are undertaking an exercise as per facts and law in each case to identify instances where uh, police officers have been booked into FIRs or there are serious allegations of misconduct against the police officers and then seeing the evidence in each case uh, as action as deemed fit is being taken and so far after issuance of these instructions there have been 52 dismissals uh, of police officers from the rank of uh, constables to inspector for being involved in corrupt practices for being involved in mal practices for having firs registered against them or for prolonged absences from duty, who are uh, found, it has been found that uh, conducting of inquiries is not practicable in instances, on these instances. Uh, the Punjab police is committed to a zero tolerance policy on corruption, and any elements in the police who are indulging in corruption will be acted against sternly. Uh, recently, in the recent case in Fareed Court, when a SHO was found involved in uh, extortion of money, so, appropriate legal action was taken and the concerned police officers were proceeded against as per law and uh, uh, they have also been arrested in that case. So, this message is very clear that black sheep in the police force are not going to be tolerated and the strict action as per law is going to be taken against them. At the same time, Punjab Police remains committed to uh, deliver citizen friendly police services to the people through uh, online platforms using our Saj platform. Uh, so that the interface between the uh, police, the people don't have to go to the police station. either it's through the Saj uh, window, where a friendly atmosphere is there, or uh, one can simply open the e, e window and, and apply online. so uh, we are uh, following the model of delhi police for e-firs in motor vehicle thefts, where uh, the complainants can either go to the Saj center or open the portal, web portal, and submit a complaint which would be pushed on to a uh, e-police station, state-level e-police station, which will be notified by the state government. from there, an fir would be auto-registered, generated, and pushed to the concerned jurisdictional police station uh, in an uh, automatic manner after completion of 21 days. if the case is not traced, then an untraced report would be generated and submitted in the concerned court of competent jurisdiction. for this, we are taking up the matter with the honorable high court. For obtaining the approval of the Honorable High Court for uh, completion of the entire process, and uh, it is expected that in this financial year itself, uh, by mid-March, uh, this project would be launched by the Punjab Police. At the same time, Punjab Police has launched, uh, in partnership with the India Police Foundation, a pilot project on community policing in the three districts of uh, Ropar, Fatehgarh Sahib, and Mohali, where a uh, uh, third pa party audit of police services being delivered to the people will be conducted and research would be conducted on how to improve the delivery of police services the areas being which will be covered in the research project would include the uh, uh, complaint and fir registration the police response the police behavior and conduct citizen services and community engagement uh, our anti drug uh, helpline safe punjab which was launched by the honorable cm a couple of months back uh, with the WhatsApp, it's a WhatsApp chat box, nine double seven nine one double zero two double zero. I would encourage all citizens to uh, submit complaints there. Uh, it is the the identity of the informant is being kept absolutely anonymous, and in a partnership with WhatsApp, uh, even uh, media uh, videos and other messages could be sent, which are then uh, flagged with the concerned district. Uh, this this is a round the clock manned helpline where anyone can give uh, uh, a complaint. this is mainly aimed at uh, curbing the sale of drugs at the points of sale itself. that wherever there is public complaint of sale of drugs in some mohalla or some uh, village, so that immediate action could be taken. it has been seen that uh, there has been a lot of effective action, big recoveries, uh, uh, large heroin seizures, yet ड्यू टू वेरियस फैक्टर्स ड्यू टू सप्लाई अ कॉम्प्लेक्स फिनमोना सो देर इज सप्लाई साइड एंड डिमांड साइड इशूज इवालैटिंग द सेल ऑफ ड्रग्स इन विलेजेस एंड मोहल्लाज इज ऑफ अटमोस्ट प्रायरिटी टू द स्टेट पुलिस हिंदी ऑल्सो पंजाब सरकार की हाल की हिदायतों में जिसमें एफिशिएंट अकाउंटेबल और ट्रांसपेरेंट गवर्नेंस के लिए सभी विभागों को निर्देश दिए गए हैं उसके मुताबिक पंजाब पुलिस के सारे एस और सी ने अपने लेवल पर एक एक्सरसाइज करी है जो पुलिस में जो ब्लैक शीप हैं जिनके खिलाफ क्रिमिनल रिकॉर्ड है जो एफ में इन्वॉल्व हैं जिनके खिलाफ करप्शन एक्ट की एफ दर्ज है या कोई सीरियस मिसकंडक्ट का चार्ज है ऐसे लोगों को आइडेंटिफाई करके और उनके खिलाफ एज पर दी फैक्ट्स एंड केस हर केस के फैक्ट्स के मुताबिक जिसमें जो एविडेंस है उस पर एक इंडिपेंडेंट तरीके से अपना माइंड अप्लाई करने के बाद 52 पुलिस ऑफिशर्स को अभी तक डिसमिस किया है इन हिदायतों के जारी होने के बाद जिसमें कांस्टेबल से लेके इंस्पेक्टर रैंक तक के ऑफिसर्स हैं इसके साथ ही साथ पंजाब पुलिस ने एक जीरो टॉलरेंस पॉलिसी अपनाई है टुवर्ड्स करप्शन कि करप्शन के खिलाफ कोई भी शिकायत आएगी तो उस पर इमीजिएट कार्रवाई करी जाएगी और स्ट्रिक्ट एक्शन कानून के मुताबिक लिया जाएगा तो मैं पंजाब पुलिस के सभी ऑफिसर्स को ये कन्वे करना चाहता हूँ स्ट्रांग टर्म्स में कि करप्शन से गुरेज करें क्योंकि आपको स्पेयर नहीं किया जाएगा इसके साथ ही साथ मैं ये बताना चाहूँगा कि पंजाब पुलिस जो पुलिस सर्विसेज हैं उनको एक फ्रेंडली तरीके से सिटीजन्स का पुलिस से इंटरफेस कम करते हुए डिलीवर करने के लिए जो सात सर्विसेज हैं जिसमें इस वक्त तरतालीस uh, सर्विसेज जो हैं वो डिलीवर होती है उनको उसका एम्बिट एक्सपैंड किया जा रहा है और ज़्यादा सर्विसेज को इसके एम्बिट में लेके आएंगे विद इन द नेक्स्ट वन मंथ वन टू वन एंड हाफ मंथ इकतीस मार्च से पहले पहले ई एफ आई आर जो है वो पंजाब में शुरू होगी रजिस्ट्रेशन के लिए मोटर व्हीकल थर्ट के जिसमें कंप्लेनेंट अपने घर बैठ के पब्लिक जो वेब uh, पोर्टल uh, से कंप्लेंट सबमिट कर सकते हैं या हमारे साँझ केंद्रों में जाके कंप्लेंट सबमिट कर सकते हैं जिसे साँझ केंद्र या वो वेब पोर्टल जो है एक स्टेट लेवल का ई पुलिस स्टेशन नोटिफाई होने जा रहा है जिसे हम पंजाब सरकार के साथ टेकअप कर चुके हैं तो वहाँ पे वो एफ आई दर्ज हो के कंप्लेनेंट के पास पहुँच जाएंगी साथ ही साथ जो जूडिस्टिक्शनल पुलिस स्टेशन है वहाँ पे वो एफ आई इन्वेस्टिगेशन के लिए भेज दी जाएगी ऑटोमेटिक प्रोसेस के मुताबिक अगले 21 दिनों में अगर वो एफआईआर ट्रेस हो गई तो उस उसका जो है उ, जो उस उसके मुलजिम अरेस्ट हो गए तो उस पे एस पर एज पर लॉ कार्रवाई होगी अदरवाइज एक ऑटोमेटिक अनट्रेस रिपोर्ट जनरेट हो जाएगी जो कंप्लेनेंट के इनबॉक्स में पहुंच जाएगी इसके लिए हमें मानयोग हाई कोर्ट की अप्रूवल की ज़रूरत है जो हमने मा, मान योग हाई कोर्ट के साथ ये मसला टेकअप किया है उनकी अप्रूवल लेने के लिए सो so दैट ये जो कंप्लेंट्स हैं वो इलेक्ट्रॉनिकली कंसर्न कोर्ट्स में इन्वेस्टिगेशन कंप्लीट होने के बाद भेजी जाएंगी और ये कैंसिलेशन या अनट्रेस रिपोर्ट वहाँ से मंजूर होंगी और अगर इसके बाद ये प्रोसीजर होता है कि अगर वो केस ट्रेस हो गया तो वो दोबारा से वो के, जो इन्वेस्टिगेशन उसकी ओपन हो जाती है क्योंकि कई बार आ, आ, इस तरह के केसेस बाद में भी ट्रेस हो जाते हैं तो सिटीज़न फ्रेंडली पुलिसिंग के लिए जो एक रिप्यूटेड एन इंडिया पुलिस फाउंडेशन के साथ मिलकर पंजाब पुलिस ने पार्टनरशिप करी है एम साइन किया है जिसके अंतर्गत तीन जिलों में फतेहगढ़ साहब रोपड़ और मोहाली में एक पायलट प्रोजेक्ट लॉन्च किया जा चुका है जिसमें थर्ड पार्टी ऑडिट होगा जो पुलिस सर्विसेज जनता को डिलीवर कराई जा रही है कि उनको उन किस लेवल्स की सेटिस्फैक्शन है और हमारी एफआईआर रजिस्ट्रेशन पुलिस का रिस्पांस पुलिस बिहेवियर और कंडक्ट सिटीजन सर्विसेज और कम्युनिटी इंगेजमेंट को वो एसेस करेंगे साथ ही रिसर्च करके इन्हें इंप्रूव करने के लिए हमें सुझाव देंगे हमारी एंटी ड्रग हेल्पलाइन सेफ पंजाब जो मानव मुख्यमंत्री जी ने कुछ महीनों पहले लॉन्च करी थी यह एक व्हाट्सएप चैट बॉक्स है नाइन डबल सेवन नाइन वन डबल जीरो टू डबल जीरो जो टोटली एनोनिमस हेल्पलाइन है जिसपे कंप्लेनेंट की आइडेंटिटी जो है वो सीक्रेट रखी जाती है और इस पे वीडियोस भी भेजे जा सकते हैं इसका मेन मकसद है कि पॉइंट्स ऑफ सेल पे मोहल्लों में और गांवों में जहाँ पे ड्रग्स बिक रहे हैं या ड्रग्स बिकने की शिकायत आ रही है वो हमसे शेयर करी जाए ये एक सेंट्रल हेल्पलाइन है और उसे फिर हम कंसर्न पुलिस स्टेशन के थ्रू या जहाँ पे मिली की शिकायत होती है वहाँ पे एएनटीएफ के थ्रू या किसी और यूनिट के थ्रू उसकी वेरिफिकेशन करा के इस पर काफ़ी एफ दर्ज हो रही है। तो मैं ये अपील करना चाहूंगा मीडिया के जरिए लोगों से पंजाब के लोगों से कि इसमें ज़्यादा से ज़्यादा हमें इंफॉर्मेशन दी जाए ताकि ड्रग्स के खिलाफ पॉइंट ऑफ सेल पे कारगर एक्शन किया जा सके पंजाब पुलिस ने काफ़ी इफेक्टिव एक्शन किया है बड़ी रिकवरीज हुई हैं हमारी हीरोइन की रिकवरी बहुत काफ़ी ज़्यादा है 85 फाइव परसेंट कन्विक्शन रेट है पंजाब में एनडीपीएस एक्ट की जो कि पूरे देश में सबसे ज़्यादा है बट इसके साथ ही हमारा चैलेंज काफ़ी बड़ा है तो हम एक लोगों को साथ लेके दूसरे गवर्नमेंट डिपार्टमेंट्स को साथ लेके ड्रग्स के खिलाफ एक बहुत बड़ी जंग छेड़ना कौन है इंडिया पुलिस फाउंडेशन जो एक ये एक एनजीओ है तो वो उनके साथ हमने ये एमओयू यू साइन किया है ਇਹ ਫਾਲਤੂ ਕਿਹਦੇ ਆ ਨਾ ਇਹ ਪੁਰਾਣੀ ਕਿਤੇ ਬੋਲਦਾ ਬੰਨਿਆ ਤੇ ਉਹਨਾਂ ਦਾ ਕੋਰਪੋਰੇਟ ਕੰਪਲੈਂਸ ਵੀ ਨਹੀਂ ਆ ਤੇ ਕੰਬਲਰ ਤੋਂ ਸੋਚ ਰਹੀਆਂ ਹਜ ਜੀ ਇਹਦੇ ਚ ਤਕਰੀਬਨ ਨਾ ਅਸੀਂ ਜਦੋਂ ਜਦੋਂ ਅਸੀਂ ਅਸੀਂ ਇਹ ਡਾਟਾ ਇਕੱਠਾ ਕੀਤਾ ਸੀਗਾ ਤੇ 400 ਦੇ ਕਰੀਬ ਐਫ ਆਈ ਆਰ ਸਾਢੇਆ ਦਰਜ ਜਿਹੜੇ ਅਗੇਂਸਟ ਪੁਲਿਸ ਅਫੀਸ਼ੀਅਲਸ ਆਨ ਵੇਰੀਅਸ ਲਾਈਕ ਮੋਸਟਲੀ ਕ腐ਸ਼ਨ ਐਕਟ ਦੀਆਂ ਹੈਗੀਆਂ ਕੁਝ ਐਫ ਆਈ ਆਰ ਜਿਹੜੇ ਜਿਹੜੇ ਪੁਲਿਸ ਅਫਸਰਸ ਹੂ ਗੈਟ ਇਨਵੋਲਡ ਇਨ ਰੋਬਰੀਜ਼ ਅਦਰ ਥਿੰਗਸ ਡਰਗ ਦੇ ਵਿੱਚ ਡਰਗ ਦੇ ਕੇਸਾ ਦੇ ਵਿੱਚ ਜਿੱਥੇ ਵੀ ਸੋ ਸਾਡੀ ਬੜੀ 0 ਡਾਲਰ ਦੇਖੋ ਜੀ ਅਸੀਂ ਪਹਿਲੇ ਇਸ ਕਰਕੇ ਵੀ ਇਨਡਿਸਕ੍ਰਿਮੀਨੇਟ ਮੈਨਰ ਚ ਅਸੀਂ ਐਕਸ਼ਨ ਨਹੀਂ ਲੈ ਰਹੇ ਜਿਹੜਾ ਮੁਲਾਜ਼ਮ ਜਿਸ ਦੇ ਖਿਲਾਫ ਐਵਿਡੈਂਸ ਹੈ ਜਿਹੜਾ ਮੁਲਾਜ਼ਮ ਮਿਸਕੰਡਕਟ ਕਰਦਾ ਜਾਂ ਕ੍ਰਿਮੀਨਲ ਐਕਟੀਵਿਟੀ ਚ ਇੰਡਲਜ ਉਹਦੇ ਲਈ there is no place for such a official in the police force ਇਸ ਮੈਂ Yes bhi hai as bhi hai complaint sir में लेवल देटा देटा है। हाँ नहीं ये हमने सभी से ये इसमें ऑफिसर्स भी हैं क्योंकि इसके लिए कॉम्पिटेंट अथॉरिटी स्टेट गवर्नमेंट है जो गेस्टेड ऑफिसर्स के लिए तो वो हम स्टेट गवर्नमेंट से हम ए, ये इनके पास डेटा भी है तो 18 ऐसे हैं जो 10 डी और 8 एस ये पिछले दिनों सस्पेंड भी किए गए हैं तो वो हम अभी भी एक्सरसाइज में जो कई ਸਾਡੀ ਦੇਖੋ ਜੇ ਅਸੀਂ ਜਿਹੜਾ ਸਿਸਟਮ ਕੰਪਲੇਂਟਸ ਲਈ ਇੰਪਲੀਮੈਂਟ ਕੀਤਾ ਹੈ ਕਿ ਲੋਕਾਂ ਨੂੰ ਥਾਣੇ ਜਾਣ ਦੀ ਲੋੜ ਹੀ ਨਹੀਂ ਹੈ ਜੇ ਉਹ ਸਾਂਝ ਕੇਂਦਰ ਜਿੱਥੇ ਇੱਕ ਸਾਡੇ ਮੁਲਾਜ਼ਮ ਜਿਹੜੇ ਸਿਵਲ ਡਰੈਸ ਚ ਹੁੰਦੇ ਆ ਤੇ ਜਿਵੇਂ ਤੁਸੀਂ ਕਿਤੇ ਵੀ ਪਬਲਿਕ ਵਿੰਡੋ ਬੜਾ ਅੱਛੇ ਮਾਹੌਲ 'ਚ ਉੱਥੇ ਕੰਪਲੇਂਟ ਦੋ ਇੱਕ ਯੂਨੀਫਾਈਡ ਆਈਡੀ ਜਨਰੇਟ ਹੋ ਜਾਂਦੀ ਲੈਟ ਅਸ ਸੇ ਮੰਨ ਲਓ ਕਿਸੇ ਦਾ ਇਨਫੈਕਟ ਇਹ ਵੀ ਸਾਡੀ ਮੈਂ ਪਹਿਲੇ ਦੱਸਣਾ ਭੁੱਲ ਗਿਆ ਸੀਗਾ ਕਿ ਇਹ ਵੀ ਸਾਡਾ ਟੀਚਾ ਹੈਗਾ ਜਿਹੜੇ ਲੋਸਟ ਐਂਡ ਫਾਊਂਡ ਹੈ ਜਿਵੇਂ ਜਿੱਥੇ ਡੀਡੀਆਰ ਹੁੰਦੀ ਹੈ ਕਿਸੇ ਦਾ ਮੋਬਾਈਲ ਫੋਨ ਗਵਾਚ ਗਿਆ ਜਿੱਥੇ ਉਹ ਉਹ ਵੀ ਅਸੀਂ ਆਨਲਾਈਨ ਸਰਵਿਸਿਜ਼ ਦੀ ਐਕਸਪੈਂਸ਼ਨ ਚ ਇਨਕਲੂਡ ਕਰਾਂਗੇ ਕਿ ਸੋ ਦੈਟ ਉਹ ਘਰ ਬੈਠੇ ਜਾਂ ਸਾਂਝ ਕੇਂਦਰ ਜਾ ਕੇ ਕੰਪਲੇਂਟ ਦੇਤੀ ਤੇ ਉਹਦੀ ਡੀਡੀਆਰ ਹੋ ਕੇ ਆ ਜਾਵੇ ਸੋ ਇਹ ਅਸੀਂ ਇੰਪਲੀਮੈਂਟ ਕੀਤਾ ਹੈ ਕਿ ਤੁਸੀਂ ਸਾਂਝ ਕੇਂਦਰ ਐਕਚੁਅਲੀ ਅਵੇਅਰਨੈਸ ਦੀ ਕਮੀ ਹੈ ਸੋ ਧੇਰਫੋਰ ਇਸ ਕਰਕੇ ਤੁਹਾਡੀ ਹੈਲਪ ਦੀ ਲੋੜ ਹੈ ਕਿ ਸਾਂਝ ਕੇਂਦਰ ਤੁਸੀਂ ਕੰਪਲੀਟ ਕੰਪਲੇਂਟ ਦੇ ਦਿਓ ਸਾਡੀ ਇੱਕ ਪੀਜੀਟੀ ਪੋਰਟਲ ਹੈ ਪਬਲਿਕ ਗ੍ਰੀਵੈਂਸਸ ਡਿਵੀਜ਼ਨ ਉਹਦਾ ਵੈਬ ਐਡਰੈਸ ਹੈਗਾ ਉਸ ਤੇ ਤੁਸੀਂ ਕੰਪਲੇਂਟ ਸਕੈਨ ਕਰਕੇ ਪਾ ਦਿਓ ਸੋ ਉਹਦਾ ਇੱਕ ਯੂਆਈਡੀ ਨੰਬਰ ਜਨਰੇਟ ਹੋ ਜਾਂਦਾ ਹੈ ਉਹ ਕਨਸਰਨਡ ਡਿਸਟ੍ਰਿਕਟ ਨੂੰ ਉਹ ਰੈਫਰ ਹੋ ਜਾਊਗੀ ਤੇ ਤੁਹਾਡੇ ਇਨਬਾਕਸ ਤੇ ਮੈਸੇਜ ਆ ਜਾਊਗਾ ਕਿ ਜੀ ਆ ਆ ਜਿਹੜੀ ਕੰਪਲੇਂਟ ਇਸ ਅਫਸਰ ਨੂੰ ਮਾਰਕ ਕੀਤੀ ਗਈ ਹੈ ਜੇਕਰ ਇਹ ਸਾਬ ਰਾਈਬਾਉਂਡ ਹੋਊਗਾ ਕੋਈ ਕੋਈ ਜੀ ਕੰਪਲੇਂਟ ਚੱਲ ਜਾਂਦੀ ਏ ਥਾਣੇ ਦੇ ਵਿੱਚ ਉਸ ਨੂੰ ਰਾਈਬਾਉਂਡ ਕਰੋਗੇ ਤਾਂ ਦਰਜਿਤ ਨੂੰ ਰਿਪਲਾਈ ਜਨਤਾ ਜੁਰੀ ਤੱਕੇ ਨਾ ਤਾਂ ਉਹ ਸਵਾਲੀ ਦੀ ਕਿਉਂਕਿ ਉਹ ਅਕਸਰ ਚੱਲ ਜਾਂਦੀ ਕੰਪਲੇਂਟ ਜਵਾਬ ਨਹੀਂ ਆਉਂਦਾ ਉਹਨੂੰ ਕੋਈ ਟਾਈਮ ਬੋਡ ਕਰੋਗੇ ਤੋ ਸਾਡੇ ਨਾਲ ਕੋਈ ਐਕਸੈਸ ਚੋ ਮੈਮ ਇਟ ਇਜ਼ ਅ ਵੈਰੀ ਗੁੱਡ ਸੁਜੈਸ਼ਨ ਕਿ ਇਹਨਾਂ ਦਾ ਸੁਜੈਸ਼ਨ ਮੈਂ ਮੌਕੇ ਤੇ ਹੀ ਕਹਿੰਦਾ ਜੀ ਮੈਨੂੰ ਇਹ ਗੱਲ ਚੰਗੀ ਹੈਗੀ ਤੇ ਵੀ ਵਿਲ ਮੇਕ ਇਟ ਟਾਈਮ ਬੋਡ ਮੈਮ ਮੈਮ ਥੀਸ ਆਰ ਮੰਡੇਟਰੀ ਵਾਟ ਇਟਸ ਓਨਲੀ ਫਾਰ ਐਮਵੀਐਟ ਐਮਵੀਐਟ ਨੋ 21 ਡੇਸ ਵੀ ਆਰ ਫੋਲੋਇੰਗ ਦ ਡੇਲੀ ਮਾਡਲ so chandigarh police is i think doing it in 30 days so we will do it in 21 days that that we want to make it a very automated system so that there's no inconvenience somebody sits at his home opens the window files a complaint he gets a copy of the fir and of course there is there is this was when this was discussed there's always an apprehension of malpractice that that you know somebody might claim it for insurance purposes but that all that can be investigated and I'm sure it will be very low percentage जी जो ग्रेनेड इस बारह इंसटेंस हंड्रेड परसेंट ट्रेसिकली बहुत ही सैंटिफिक टैक्निकल तरीके ਅਸੀਂ ਜਵੇਂ ਜਿੱਥੇ ਇੱਕ ਤੇ ਸਾਨੂੰ ਕਾਫੀ ਸੀਸੀਟੀਵੀ ਫੁਟੇਜ ਤੋਂ ਮਦਦ ਮਿਲਦੀ ਹੈ ਫਿਰ ਅਸੀਂ ਟਾਵਰ ਡੰਮਸ ਚੱਕਦੇ ਹਾਂ ਸੋ ਇਨ ਆਲ ਕੇਸਸ ਵੀ ਹੈਵ ਕਾਟ ਦੀ ਪਰਪੈਟਰੇਟਰਸ ਸੀਸੀਟੀਵੀ ਦੀ ਜਿਹਸੀ ਗੱਲ ਜਿੱਤੀ ਹਾਈ ਟੈਕ ਜਿਹੜੇ ਕੈਮਰੇ ਦੀ ਗੱਲ ਹਾਈ ਟੈਕ ਚਮਦੀ ਦੀ ਗੱਲ ਕੀਤੀ ਹੈ ਪਿਛਲੇ ਵਾਰ ਟ੍ਰੈਫਿਕ ਵਾਇਲੇਸ਼ਨ ਨੂੰ ਲੈ ਕੇ ਵੀ ਹਾਈ ਟੈਕ ਕੈਮਰੇ ਪੰਜਾਬ ਦੇ ਵਿੱਚ ਕਈ ਸ਼ੁਰੂਆਤ ਦੀ ਗੱਲ ਕੀਤੀ ਲੇਕਿਨ ਹਜੇ ਤੱਕ ਉਹ ਨਹੀਂ ਸਟਾਰਟ ਹੋਈ ਜੇ ਆਪਾਂ ਮੋਹਾਲੀ ਦੀ ਗੱਲ ਕਰੀ ਤਾਂ ਵਾਤੇ ਜਿਹੜੇ ਅਸੀਂ ਸੀਸੀਟੀਵੀ ਹਾਈ ਟੈਕ ਡੈਫੀਨੇਸ਼ਨ ਜਿਹੜੇ ਸੀਸੀਟੀਵੀ ਪਲਾਨ ਦੀ ਗੱਲ ਕੀਤੀ ਗਈ ਸੀ ਉਹਦੇ ਵਿੱਚ ਹੁਣ ਤਾਂ ਇਹ ਮੁਹਾਲੀ ਦੇ ਵਿੱਚ ਤੇ ਬੜੀ ਐਡਵਾਂਸ ਸਟੇਜ ਤੇ ਇਨਫੈਕਟ ਮੁਹਾਲੀ ਸਾਨੂੰ 22 ਕਰੋੜ ਗਵਰਨਮੈਂਟ ਨੇ ਸੈਂਕਸ਼ਨ ਕੀਤੇ ਹ ਸੋ ਇਨ ਥਿਸ ਫਾਈਨੈਂਸ਼ੀਅਲ ਇਅਰ ਓਨਲੀ ਕੁਝ ਤੇ ਸੀਸੀਟੀਵੀ ਲੱਗ ਗਏ ਸੀਗੇ ਜਿਹੜੇ ਪਹਿਲੇ ਜਿਹੜੀ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਇੰਪਲੀਮੈਂਟ ਕਰ ਰਹੀ ਸੀ ਉਹਦੇ ਜਿਹੜੇ ਸੈਕੰਡ ਫੇਸ ਦੇ ਵਿੱਚ ਹੁਣ ਇਸ ਫਾਈਨੈਂਸ਼ੀਅਲ ਇਅਰ 'ਚ 22 ਕਰੋੜ ਸੈਂਕਸ਼ਨ ਕੀਤੇ ਨੇ ਇੱਕ ਸਾਡੀ ਕਾਫੀ ਹਾਈ ਲੈਵਲ ਤੇ ਹਾਊਸਿੰਗ ਡਿਪਾਰਟਮੈਂਟ ਨੇ ਸਾਨੂੰ ਅਸੀਂ ਲਿਖ ਕੇ ਪ੍ਰੋਪੋ सीसीटीवी ਤੋਂ ਕਵਰ ਕਰਨ ਦਾ ਇੱਕ 70 ਕਰੋੜ ਦਾ ਅਸੀਂ ਪ੍ਰੋਜੈਕਟ ਬਣਾਇਆ ਜੀ ਸੋ ਵੀ ਆਰ ਵੈਰੀ ਹੋਪਫੁਲ ਕਿ ਨੈਕਸਟ ਇਅਰ ਸਾਨੂੰ ਮੋਹਾਲੀ ਕਿਉਂਕਿ ਅਸੀਂ ਮੋਹਾਲੀ ਸ਼ਹਿਰ ਨੂੰ ਇੱਕ ਮਾਡਲ ਪੁਲਿਸਿੰਗ ਇਥੇ ਇੰਪਲੀਮੈਂਟ ਕਰਨਾ ਚਾਹੁੰਦੇ ਸੋ ਉਹ ਸਾਨੂੰ ਪੁਲਿਸ ਪ੍ਰੋਜੈਕਟ ਦਾ ਖਾਸ ਹੋਏ ਨੇ ਉਹ ਕਿਹੜੇ ਗਰੇਜ ਹੋਏ ਅਸੀਂ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰਦਾਂਗੇ ਬਟ ਦੇਰ ਸਪੈਕਿਫਿਕ ਜੋ ਹੁਣੇ ਤੱਕ ਜੋ ਸਾਹਮਣੇ ਆਇਆ ਜੋ ਬਾਰੇ ਜੋ ਸੈਂਸਿਟਿਵ ਬਲਾਕਸ ਹੈਗੇ ਨੇ ਔਰ ਜੋ ਮੈਸੇਜ ਜਿਹੜੇ ਹੈਗੇ ਨੇ ਜੁਖ ਯੂਸੀ ਨੋ ਜਿਹੜਾ ਮਾਈ ਪਰਸਨਲ ਟੇਕ ਇਜ਼ ਥੈਟ that uh, these because we are responsible police officers it is our duty to trace these cases and so i i am not you know either ਤਾਂ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਹੁਣ ਤੱਕ 52 ਪੁਲਿਸ ਮੁਲਾਜ਼ਮਾਂ ਨੂੰ ਡਿਸਮਿਸ ਕੀਤਾ ਗਿਆ ਜਿਸ ਦੇ ਵਿੱਚ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਸ਼ਾਮਲ ਨੇ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਵੀ ਪੰਜਾਬ ਪੁਲਿਸ ਦੇ ਵੱਲੋਂ ਤੇਜ਼ੀ ਲਿਆਂਦੀ ਗਈ ਹੈ ਮੋਟਰ ਵਹੀਕਲ ਐਕਟ ਜਲਦ ਲਾਗੂ ਕੀਤਾ ਜਾਵੇਗਾ ਤੇ ਪੁਲਿਸ ਚ ਕੋਈ ਵੀ ਗਲਤ ਚੀਜ਼ ਬਰਦਾਸ਼ਤ ਨਹੀਂ ਕਰਾਂਗੇ ਡੀਜੀਪੀ ਗੌਰਵ ਜਾਦਵ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਪੁਲਿਸ ਮੁਲਾਜ਼ਮਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਇਹ ਵੀ ਦੱਸਿਆ ਗਿਆ ਕਿ ਪਿਛਲੇ ਸਮੇਂ ਦੇ ਵਿੱਚ 52 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ ਕਨਸਟੇਬਲ ਤੋਂ ਲੈ ਕੇ ਇਨਸਪੈਕਟਰ ਤੱਕ ਦੇ ਰੈਂਕ ਵਾਲੇ ਪੁਲਿਸ ਮੁਲਾਜ਼ਮਾਂ ਖਿਲਾਫ ਕਾਰਵਾਈ ਹੋਈ ਹੈ ਡਿਸਮਿਸ ਕੀਤਾ ਗਿਆ ਉਹਨਾਂ ਨੂੰ ਤੇ ਨਸ਼ੇ ਦੀ ਰੋਕਥਾਮ ਦੇ ਲਈ ਇੱਕ ਵਟਸਐਪ ਨੰਬਰ ਵੀ ਜਾਰੀ ਕੀਤਾ ਗਿਆ ਹੈ ਜਿਸ ਦੇ ਵਿੱਚ ਕੋਈ ਵੀ ਵਿਅਕਤੀ ਜੇਕਰ ਕਿਤੇ ਡਰੱਗ ਵਿਕਦੀ ਆ ਨਸ਼ਾ ਵਿਕਦਾ ਉਸ ਸੰਬੰਧੀ ਸ਼ਿਕਾਇਤ ਕਰ ਸਕਦਾ ਹੈ ਤੇ ਇਸ ਦੇ ਨਾਲ ਹੀ ਉਸ ਦੀ ਆਈਡੈਂਟੀਟੀ ਡਿਸਕਲੋਜ਼ ਨਹੀਂ ਕੀਤੀ ਜਾਵੇਗੀ ਇਸ ਦੇ ਨਾਲ ਪੰਜਾਬ ਚ ਮੋਟਰ ਵਹੀਕਲ ਐਕਟ ਜਲਦ ਲਾਗੂ ਕਰਨ ਬਾਰੇ ਵੀ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਹ ਗੱਲ ਆਖੀ ਗਈ ਹੈ एसएचओ ਦੇ ਖਿਲਾਫ ਕਰਪਸ਼ਨ ਦੀ ਅਲੀਗੇਸ਼ਨ ਆਈ ਸੀਗੀ ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਗਈ ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਮੈਂ ਇਹ ਕਹਿਣਾ ਚਾਹਵਾਂਗਾ ਤੁਹਾਡੇ ਰਾਹੀਂ ਆਈ ਵਾਂਟ ਟੂ ਸੈਂਡ ਦਿਸ ਮੈਸੇਜ ਟੂ ਪੰਜਾਬ ਪੁਲਿਸ ਆਲਸੋ ਥੈਟ देयर ਇਜ਼ ਨੋ ਟੋਲਰੈਂਸ ਫਾਰ ਐਨੀ ਕਰਪਟ ਪ੍ਰੈਕਟਿਸ অর ਮਲ ਪ੍ਰੈਕਟਿਸ ਐਂਡ ਅ ਵੈਰੀ ਸਟ੍ਰਿਕਟ ਐਕਸ਼ਨ ਵੁੱਡ ਬੀ ਟੇਕਨ ਅਗੇਂਸਟ ਐਨੀ ਵਨ ਫਾਊਂਡ ਇੰਡੈਂਜਿੰਗ ਇਨ ਸੱਚ ਪ੍ਰੈਕਟਿਸ ਪੰਜਾਬ ਪੁਲਿਸ ਦੇ ਵਿੱਚ ਇੰਪਲੀਮੈਂਟ ਕੀਤਾ ਜਾ ਰਿਹਾ ਹੈ ਇਸ ਦੇ ਅੰਤਰਗਤ ਸਾਰੇ ਐਸਐਸਪੀਸ ਤੇ ਕਮਿਸ਼ਨਰਸ ਆਫ ਪੁਲਿਸ ਨੇ ਆਪਣੇ ਲੈਵਲ ਤੇ ਐਕਸਰਸਾਈਜ਼ ਅੰਡਰਟੇਕ ਕਰਕੇ ਜਿਹੜੇ ਪੁਲਿਸ ਫੋਰਸ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਖਿਲਾਫ ਐਫਆਈਆਰਸ ਦਰਜ ਹੈ ਜਾਂ ਜਿਹੜੇ ਪੁਲਿਸ ਆਫੀਸਰਸ ਜਿਨ੍ਹਾਂ ਤੇ ਮਿਸਕੰਡਕਟ ਦੇ ਅਲੀਗੇਸ਼ਨਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਲਿਸਟ ਆਊਟ ਕਰਕੇ ਐਸ ਪਰ ਫੈਕਟਸ ਐਂਡ ਸਰਕਮਸਟੈਂਸਸ ਇਨ ਈਚ ਕੇਸ ਆਪਣੀ ਐਪਲੀਕੇਸ਼ਨ ਧੂ ਐਪਲੀਕੇਸ਼ਨ ਆਫ ਮਾਈਂਡ ਤੋਂ ਬਾਅਦ ਹੁਣ ਤੱਕ so 52 ਇਨਸਟੈਂਸਸ 52 ਪੁਲਿਸ ਆਫੀਸ਼ੀਅਲਸ ਹੈਵ ਬੀਨ ਡਿਸਮਿਸਡ ਅੰਡਰ ਆਰਟੀਕਲ 311 ਸੋ ਐਟ ਆਫ ਆਲ ਲੈਵਲਸ ਫਰੋਮ ਕਨਸਟੇਬਲ ਅਪ ਟੂ ਇਨਸਪੈਕਟਰ ਐਂਡ ਥਿਸ ਇਜ਼ ਅਨ ਐਕਸਰਸਾਈਜ਼ ਬੇਸਡ ਔਨ ਫੈਕਟਸ ਐਂਡ ਰਿਕਾਰਡਸ ਔਫ ਦ ਕੇਸ ਤੇ ਜ਼ੀਰੋ ਟੋਲਰੈਂਸ ਫੋਰ ਕਰਪ ਪ੍ਰੈਕਟਿਸਸਸ ਐਂਡ ਜ਼ੀਰੋ ਟੋਲਰੈਂਸ ਫੋਰ ਐਨੀ ਮਿਸਕੰਡਕਟ ਐਂਡ ਮੈਲ ਪ੍ਰੈਕਟਿਸਸਸ ਇਜ਼ ਬੀਇੰਗ ਫਾਲੋਡ ਤੇ ਜਿਹੜੀ ਪੰਜਾਬ ਸਰਕਾਰ ਦੀ ਹਿਦਾਇਤਾਂ ਹੈ ਕਿ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈ